ਹਾਂ ਪਤਾ।
ਦੂਜੀ ਸਵਾਰੀ ਕਿੱਥੋਂ ਬਿਠਾਈ ਆ? ਦੂਜੀ ਵੀ ਸੰਗਰੂਰੋਂ।
ਦੂਜੀ ਪੁੱਛੋ ਭਾਜੀ ਕਿੱਥੋਂ ਉਠਾ ਕੇ ਆਏ ਨੇ।
ਦੂਜੀ ਬਾਈ ਕਿੱਥੋਂ ਬਿਠਾਈ ਆ ਸਵਾਰੀ?
ਨਾ ਚਾਹਨਾ ਜੀ, ਇਹ ਕਹਿੰਦੇ ਵੀ ਮੈਨੂੰ ਨਹੀਂ ਪਤਾ ਐਪ ਕੌਣ ਚਲਾ ਰਿਹਾ। ਆ ਵਿੱਚ ਸਵਾਰੀ ਬੈਠੀ ਹੈ ਜੀ, ਕੱਲ ਨੂੰ ਇਹਨਾਂ ਦੀ ਕੋਈ ਜਾਨ ਨੁਕਸਾਨ ਹੋ ਜਾਏ ਜੀ। ਇਹ ਕਹਿੰਦਾ ਮੈਨੂੰ ਨਹੀਂ ਪਤਾ ਸੀ ਗੱਡੀ ਕਿੱਥੋਂ ਬੁੱਕ ਕਰੀ ਹੈ। ਤੁਸੀਂ ਹੁਣ ਸਵਾਰੀ ਵਿੱਚ ਬੈਠੀ ਹੈ ਜੀ, ਜਦੋਂ ਉਹਨਾਂ ਦਾ ਡਰਾਈਵਰ ਇਹ ਗੱਲ ਕਹਿ ਰਿਹਾ, ਉਹ ਕਿੱਥੋਂ ਸੇਫ ਨੇ ਦੱਸੋ ਜੀ। ਗੱਡੀ ਲੋਡ ਤੇ ਪਹਿਲੀ ਗੱਲ ਤਾਂ ਦੇਖੋ ਸਾਰਿਆਂ ਦੀ ਕਮਰਸ਼ੀਅਲ ਗੱਡੀਆਂ ਨੇ ਵੀਰੇ, ਸਾਡੀਆਂ ਸਾਰੀਆਂ ਪੰਪ ਤੇ ਖੜੀਆਂ ਨੇ।
ਪੰਜ ਸੌ ਦੀਆਂ ਸਵਾਰੀਆਂ ਚੱਕ ਰਹੇ ਹੋ।
ਆ ਸਾਡਾ ਸਟੈਂਡ ਹੈ, ਸਾਡੇ ਅੱਡੇ ਦੇ ਵਿੱਚ ਵੀਰੇ ਇਹੋ ਜਿਹੀਆਂ ਵੀ ਗੱਡੀਆਂ ਨੇ ਜਿਨ੍ਹਾਂ ਦੀ ਪਚੱਤਰ ਪਚੱਤਰ ਹਜ਼ਾਰ ਵੀ ਕਿਸ਼ਤ ਹੈ, ਜਿਨ੍ਹਾਂ ਦੀ ਪੰਜਾਹ ਪੰਜਾਹ ਹਜ਼ਾਰ ਵੀ ਕਿਸ਼ਤ ਹੈ, ਤੇ ਇਹਨਾਂ ਦੀ ਵੀ ਗੱਡੀਆਂ ਅਸੀਂ ਇਹ ਨਹੀਂ ਕਹਿੰਦੇ ਕਿਸ਼ਤਾਂ ਨਹੀਂ ਹੋਣੀਆਂ, ਬਟ ਰੋਲਾ ਕੀ ਹੈ ਵੀਰੇ ਕੰਮ ਦਾ।
ਸਾਰੀਆਂ ਗੱਡੀਆਂ ਮਹਿੰਗੀਆਂ ਖੜੀਆਂ ਨੇ ਸਾਰੀਆਂ।
ਹੁਣ ਦੇਖੋ ਇਹ ਇਹ ਚੱਕ ਕੇ ਲਿਆਏ ਐਪ ਤੋਂ ਸਵਾਰੀ, ਇਹਨਾਂ ਨੂੰ ਇਹ ਨਹੀਂ ਪਤਾ ਕਿ ਗੱਡੀ ਬੁੱਕ ਕਿਨੇ ਕਰੀ ਹੈ।
ਅੱਜ ਅੱਜ ਵੀਹ ਗੱਡੀਆਂ ਲੰਘ ਰਹੀਆਂ ਨੇ ਸੰਗਰੂਰ ਵਿੱਚ ਜੀ।
ਸਾਡੇ ਪੂਰੇ ਜਿੰਨੇ ਸੰਗਰੂਰ ਦੇ ਸਟੈਂਡ ਨੇ, ਟੈਕਸੀ ਸਟੈਂਡ ਨੇ, ਉਹਨਾਂ ਦੇ ਸਾਰੇ ਬੰਦੇ ਆਏ ਹੋਏ ਨੇ, ਮੌਜੂਦਾ ਮੌਜੂਦ ਨੇ ਜੀ। ਤੁਸੀਂ ਪੁੱਛ ਸਕਦੇ ਹੋ ਇਕੱਲੇ ਇਕੱਲੇ ਨੂੰ। ਸਾਡੀ ਸਾਰੀਆਂ ਗੱਡੀਆਂ ਖੜੀਆਂ ਨੇ, ਬਾਹਰਲੀ ਗੱਡੀਆਂ ਆ ਕੇ ਕੰਮ ਉਰੇ ਕਰ ਰਹੀਆਂ ਨੇ। ਔਰ ਅਸੀਂ ਇੱਕ ਗੱਲ, ਇਹ ਸਾਰੇ ਯੂਨੀਅਨ ਵਾਲੇ ਖੜੇ ਨੇ, ਅਸੀਂ ਇਹ ਗੱਲ ਕਹਿਣੀ ਚਾਹੁੰਦੇ ਹਾਂ, ਚਾਹੇ ਗੱਡੀ, ਚਾਹੇ ਬੇਨਤੀ ਕਰਦੇ ਹਾਂ ਜੀ, ਚਾਹੇ ਗੱਡੀ ਧੂਰੀ ਦੀ ਹੈ, ਚਾਹੇ ਮਰੇਲਕੋਟਲੇ ਦੀ ਹੈ, ਚਾਹੇ ਸੁਨਾਮ ਦੀ ਹੈ, ਚਾਹੇ ਲਹਿਰੇ ਦੀ ਹੈ, ਇਧਰੋਂ ਦਿੜਬੇ ਦੀ ਹੈ ਜਾਂ ਭਵਾਨੀਗੜ੍ਹ ਸਮਾਣੇ ਦੀ ਹੈ, ਸੰਗਰੂਰ 'ਚ ਕੋਈ ਵੀ ਗੱਡੀ ਆ ਕੇ ਸਵਾਰੀ ਚੱਕੂਗੀ, ਅਸੀਂ ਉਹਦਾ ਚਲਾਨ ਵੀ ਕਰਾਵਾਂਗੇ ਤੇ ਜਿਹੜੀ ਬਣਦੀ ਕਾਰਵਾਈ ਹੋਊਗੀ ਯੂਨੀਅਨ ਦੇ ਥਰੂ ਉਹ ਵੀ ਕਰਾਵਾਂਗੇ ਜੀ। ਬਾਕੀ ਆ ਬਾਈ ਫੜਿਆ ਜੀ। ਹੁਣ ਪਹਿਲੀ ਗੱਲ ਤੁਸੀਂ ਆਪ ਦੱਸੋ, ਇਹ ਸਵਾਰੀ ਲੈ ਕੇ ਆਏ ਨੇ, ਇਹਨਾਂ ਨੂੰ ਇਹੀ ਨਹੀਂ ਪਤਾ ਵੀ ਗੱਡੀ ਬੁੱਕ ਕਿੱਥੋਂ ਹੋਈ ਹੈ। ਕੱਲ ਨੂੰ ਚੰਡੀਗੜ੍ਹ ਕਾਂਡ ਹੋਇਆ, ਕੁੜੀ ਮਾਰ ਕੇ ਸੁੱਟਤੀ ਜੀ, ਕੌਣ ਜ਼ਿੰਮੇਵਾਰ ਸੀ ਉਹਦਾ ਦੱਸੋ? ਆ ਤੁਹਾਡੇ ਨਾਲ ਬੈਠੇ ਨੇ, ਤੁਸੀਂ ਕੋਈ ਚਲੋ ਮੰਨ ਲਓ ਤੁਸੀਂ ਨਹੀਂ ਕਾਂਡ ਕੀਤਾ, ਉਹਨਾਂ ਨੇ ਤੁਹਾਡਾ ਹੀ ਕਾਂਡ ਕਰਤਾ, ਤੁਸੀਂ ਰਿਸਕ 'ਚੋਂ ਸੇਫ ਹੋ? ਤੁਸੀਂ ਪੁੱਛੋ ਬਾਜੀ, ਸੇਫ ਨੇ ਜੇ ਇਹਨਾਂ ਨੂੰ ਕੁਝ ਕਰਤਾ ਉਹਨਾਂ ਨੇ?
ਬਾਈ ਜੀ, ਕੋਈ ਪੁੱਛ ਗਿੱਛ ਨਹੀਂ ਕਰੀ, ਬੈਠਿਆ ਬਸ ਨਾਲ ਦੀ ਨਾਲ ਪਿੱਕ ਕਰਿਆ, ਚਲੋ ਜੀ।
ਫਿਰ ਤਾਂ ਤੁਸੀਂ ਮਾਲਕ ਹੋ ਵੀਰੇ, ਡਰਾਈਵਰ ਕਿੱਥੇ ਹੋ?
ਕੋਈ ਇਹਨਾਂ ਨੇ ਕੋਈ ਗੱਲਬਾਤ ਨਹੀਂ ਸ਼ੇਅਰ ਕੀਤੀ ਆਪਣੇ ਨਾਲ।
ਫਿਰ ਗਗਨਦੀਪ ਦਾ ਸਾਈਡ ਤੇ ਲਿਖਿਆ ਹੋਇਆ ਗੱਡੀ ਦੇ ਓਨਰ ਦਾ।
ਪਹਿਲੀ ਗੱਡੀ ਹੈ ਜੀ, ਦੇਖੋ ਅਸੀਂ ਵਾਰਨਿੰਗ ਦੇ ਕੇ ਛੱਡਣ ਲੱਗੇ ਆ ਬਾਈ ਨੂੰ ਵੀ, ਪਰ ਅਸੀਂ ਸਵਾਰੀ ਨਹੀਂ ਦਾਂਗੇ, ਗੱਡੀ ਖਾਲੀ ਜਾਊਗੀ ਦਿੱਲੀ, ਸਵਾਰੀ ਉਰੇ ਉਤਰੂਗੀ।
ਪਰ ਇਹ ਸਵਾਰੀ ਨਹੀਂ ਜਾਊ, ਇਹ ਸਵਾਰੀ ਨਹੀਂ ਅਸੀਂ ਜਾਣ ਦੇਣੀ।
ਸੈਕਿੰਡਲੀ ਗੱਲ, ਅੱਜ ਤੋਂ ਬਾਅਦ ਵੀਰੇ ਤੁਸੀਂ ਆਪ ਸਿਆਣੇ ਹੋ ਵੀਰੇ, ਦੇਖੋ ਯੂਨੀਅਨ ਦੀ ਜਿਹੜੀ ਪਰਚੀ ਉਹ ਤਾਂ ਕੱਟਾਂਗੇ ਕੱਟਾਂਗੇ, ਫਿਰ ਕਾਰਵਾਈ ਦੂਜੇ ਲੋਟ ਵੀ ਪਾਵਾਂਗੇ ਵੀਰੇ, ਕਿਉਂਕਿ ਅਸੀਂ ਵੀ ਦੁਖੀ ਹਾਂ ਵੀਰੇ।
ਗੱਡੀ ਅਸੀਂ ਬੰਦ ਕਰਾਵਾਂ।
ਸਾਡੀ ਦੇਖ ਅਸੀਂ ਪਰਮਿਟ ਵੀ ਭਰ ਰਹੇ ਹਾਂ, ਟੈਕਸ ਵੀ ਡਬਲ ਦੇ ਰਹੇ ਹਾਂ, ਅਸੀਂ ਅਸੀਂ ਸਭ ਕੁਝ ਕਰ ਰਹੇ ਹਾਂ ਵੀਰੇ, ਸਾਨੂੰ ਫਿਰ ਕੀ ਲੋੜ ਹੈ? ਅਸੀਂ ਵੀ ਪ੍ਰਾਈਵੇਟ ਗੱਡੀਆਂ ਚਲਾ ਲੈਂਦੇ ਹਾਂ ਕੈਰੀ ਲਾ ਕੇ ਬਾਈ, ਸਾਡੇ ਕਿਹੜਾ ਕੋਈ ਦਿਮਾਗ 'ਚ ਖਰਾਬੀ ਬੜੀ ਹੈ। ਇਹਦਾ ਕਿੰਨੇ ਦਾ ਇੰਸ਼ੋਰੈਂਸ ਕਟਾਇਆ ਪੰਡਿਤ ਜੀ? ਅੱਜ ਗੱਡੀ ਖੜੀ ਨੂੰ ਪੁੱਛ ਬਈ ਕਿੰਨੇ ਦਿਨ ਹੋ ਗਏ ਯਾਰ।
ਬੱਤੀ ਹਜ਼ਾਰ ਦਾ ਕਰਾਇਆ ਜੀ, ਬੱਤੀ ਹਜ਼ਾਰ ਦਾ।
ਸਾਰੇ ਬੰਦੇ ਦੇਖ ਮਿਹਨਤ ਕਰਨ ਵਾਲੇ ਡਰਾਈਵਰ ਬੰਦੇ ਖੜੇ ਨੇ ਕੋਈ।
ਦੋ ਮਹੀਨੇ ਹੋ ਗਏ ਦਿੱਲੀ ਨਹੀਂ ਗਏ, ਵਿਹਲੇ ਬੈਠੇ ਆ ਜੀ।
ਔਰ ਇਸ ਟਾਈਮ ਸਭ ਤੋਂ ਵੱਧ ਬੈਲਟ ਸਾਡੇ ਮਾਲਵਾ ਬੈਲਟ ਚੱਲ ਰਹੀ ਹੈ, ਸਾਰੀਆਂ ਬੈਲਟਾਂ ਦਬ ਗਈਆਂ ਨੀਚੇ ਏਅਰਪੋਰਟ ਦੇ ਕੰਮ ਨੂੰ, ਪਰ ਅਸੀਂ ਫਿਰ ਵੀ ਵਿਹਲੇ ਬੈਠੇ ਹਾਂ। ਇੱਕ ਨਾਲੇ ਹੋਰ ਭਾਜੀ, ਕਿੰਨੇ ਵੀ ਸਰਕਾਰੀ ਦਫ਼ਤਰ ਨੇ ਜੀ, ਜਿੱਥੇ ਜਿੱਥੇ ਪ੍ਰਾਈਵੇਟ ਗੱਡੀਆਂ ਲੱਗੀਆਂ ਹੋਈਆਂ ਨੇ, ਅਸੀਂ ਉਹਨਾਂ ਨੂੰ ਵੀ ਵਾਰਨਿੰਗ ਦਿੰਨੇ ਆ ਜੀ, ਉੱਥੇ ਕਮਰਸ਼ੀਅਲ ਗੱਡੀਆਂ ਆਉਣ, ਕਿਉਂਕਿ ਅਸੀਂ ਵੀ ਟੈਕਸ ਪੇ ਗਵਰਨਮੈਂਟ ਨੂੰ ਕਰ ਰਹੇ ਹਾਂ ਜੀ।
ਪ੍ਰਾਈਵੇਟ ਗੱਡੀ ਵਾਲਾ ਨਹੀਂ ਬਖਸ਼ਿਆ ਜਾਊਗਾ ਵੀਰੇ, ਕੋਈ ਨਹੀਂ ਬਖਸ਼ਿਆ ਜਾਊਗਾ।
ਹਾਂ ਜੀ, ਕੋਈ ਵੀ ਭਾਜੀ ਕਿਸੇ ਕੋਈ ਵੀ ਰਾਈਡ ਬੁੱਕ ਕਰ ਰਿਹਾ ਜੀ, ਬਾਹਰੋਂ ਆ ਕੇ ਕੰਮ ਕਰ ਰਿਹਾ, ਸਾਡੀ ਯੂਨੀਅਨ ਦੇ ਥਰੂ ਉਹ ਤੇ ਬਣਦੀ ਕਾਰਵਾਈ ਵੀ ਕਰਾਈ ਜਾਊਗੀ ਤੇ ਯੂਨੀਅਨ ਦੀ ਪਰਚੀ ਵੀ ਕੱਟ ਕੇ ਭੇਜਾਂਗੇ ਜੀ।
ਹਾਂ, ਪ੍ਰਾਈਵੇਟ ਗੱਡੀ ਵਾਲਾ ਨਹੀਂ ਬਖਸ਼ਿਆ ਜਾਊਗਾ।